ਤੁਸੀਂ ਮਤਲਬ ਆਪਣੇ ਗੁਰੂ ਨੂੰ ਹੀ ਜਿਹੜਾ ਸੀ ਨਹੀਂ ਦੱਸ ਰਹੇ, ਗੁਰੂ ਦੇ ਉਪਦੇਸ਼ ਵਾਲੇ ਪਾਸਿਓਂ ਕਿਤੇ ਨਾ ਕਿਤੇ ਪਾਸੇ ਜਾ ਰਹੇ ਹੋ। ਜਿਨ ਗੁਰ ਗੋਪਿਆ ਆਪਣਾ, ਸਗੋਂ ਸਾਨੂੰ ਮਾਣ ਨਾਲ ਕਹਿਣਾ ਚਾਹੀਦਾ ਵੀ ਅਸੀਂ ਤਾਂ ਗੁਰੂ ਦੇ ਸਿੱਖ ਹੈਗੇ ਆ। ਔਰ ਸਾਨੂੰ ਤੇ ਗੁਰਮੁਖੋ ਤੁਹਾਨੂੰ ਤੇ ਥੋੜਾ ਜਿਹਾ ਹੋਰ ਮਾਣ ਹੋਣਾ ਚਾਹੀਦਾ ਸੀ ਉਸ ਗੁਰੂ ਦੇ ਸਿੱਖਾਂ ਜਿਹਨੇ ਸਰਬੰਸ ਵਾਰਿਆ ਕੌਮ ਲਈ, ਆਪਣਿਆਂ ਲਈ ਹੀ ਨਹੀਂ, ਆਪਣਿਆਂ ਲਈ ਤਾਂ ਦੁਨੀਆ ਵਾਰਦੀ ਆ, ਹੋਰ ਸਾਧੂ ਸੰਤ ਹੋਣਗੇ, ਪੀਰ ਪੈਗੰਬਰ ਹੋਣਗੇ, ਹੋਰਾਂ ਦੀ ਦੁਨੀਆ ਦੇ ਵਿੱਚ ਵੀ ਹੋਏਗਾ, ਆਪਣਿਆਂ ਲਈ, ਆਪਣੀ ਉਮਤ ਲਈ ਵਾਰਿਆ ਹੋਏਗਾ ਬਥੇਰਿਆਂ ਨੇ, ਪਰ ਦੂਜਿਆਂ ਲਈ ਤਾਂ ਸੀਸ ਕਟਾਇਆ ਤਾਂ ਗੁਰੂ ਤੇਗ ਬਹਾਦਰ ਜੀ ਨੇ ਕਟਾਇਆ। ਦੂਜਿਆਂ ਲਈ ਤਾਂ ਜੇ ਚਾਰ ਪੁੱਤਰ ਵਾਰੇ ਤਾਂ ਗੁਰੂ ਗੋਬਿੰਦ ਸਿੰਘ ਨੇ ਹੀ ਵਾਰੇ ਨੇ। ਸ਼ਾਇਦ ਇਹ ਸਿਹਰਾ ਕੋਈ ਲੈਣ ਦੀ ਕੋਸ਼ਿਸ਼ ਕਰੇ, ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਰਾਬਰੀ ਕਰਨਾ ਚਾਹੇ, ਪਰ ਸਫਲਤਾ ਨਹੀਂ ਮਿਲੇਗੀ। ਉਹ ਗੁਰੂ ਗੋਬਿੰਦ ਸਿੰਘ ਸੀ, ਇਸੇ ਕਰਕੇ ਉਹਨਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ ਹੈਗਾ।